BJP, Akali, whichsoever, any state, any government is securing law and order in the state. ਅੱਜ ਪਿੰਡਾਂ 'ਚ ਹਰੇਕ ਥਾਂ ਇੱਕ ਅਫਰਾ ਤਫਰੀ ਦਾ ਮਾਹੌਲ ਹੈ, ਪਰ ਆਹ ਜਿਹੜੀ ਉੱਥੇ ਫਿਰੌਤੀਆਂ ਹੋ ਰਹੀਆਂ, ਗੁੰਡਾਗਰਦੀ ਹੋ ਰਹੀ ਹੈ, ਮਾਫੀਆ ਸਿਰ ਚੱਕ ਰਿਹਾ ਹੈ, ਗੈਂਗਸਟਰਸ ਇੱਥੇ ਪਨਪ ਰਹੇ ਹੈ, ਪਰ ਆਹ ਜੋ ਕੁਝ ਘਟਨਾ ਜਿਹੜੀ ਆ ਸਿਲਸਿਲੇਵਾਰ ਹੈ, ਸੀਰੀਅਲ ਬੰਬ ਬਲਾਸਟ ਜੋ ਹੋ ਰਿਹਾ ਹੈ, this is a very well planned, very thought out, ਬੜੇ ਡੂੰਘੇ ਕਿਸੇ ਸ਼ਾਤਰ ਦਿਮਾਗ ਦੀ ਚਾਲ ਹੈ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਕੀਤਾ ਜਾਵੇ। ਮੈਨੂੰ ਆ ਕਹਿੰਦੇ ਹੋਏ ਅੱਜ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਹੈ, ਕਿਸੇ ਟਾਈਮ ਆ ਇੱਕ ਚਰਚਾ ਹੁੰਦੀ ਸੀ, ਕਿਉਂਕਿ ਹੁਣ ਮੈਂ ਜਲਿਆਂਵਾਲਾ ਬਾਗ ਤੋਂ ਆ ਰਿਹਾ ਪ੍ਰਧਾਨ ਜੀ, ਉੱਥੇ ਗੱਲ ਹੋ ਰਹੀ ਸੀ, ਗਵਰਨਰ ਸਾਹਿਬ ਕਹਿ ਰਹੇ ਸੀ ਵੀ ਇੱਕ ਟਾਈਮ ਦੇ ਅੰਦਰ ਕ੍ਰਾਂਤੀਕਾਰੀ ਲਿਸਟ ਦੇ ਅੰਦਰ ਸਭ ਤੋਂ ਪਹਿਲਾਂ ਨਾਮ ਬੰਗਾਲ ਦਾ ਆਉਂਦਾ ਸੀ ਵੀ ਕ੍ਰਾਂਤੀਕਾਰੀ ਉੱਥੇ ਚੱਕਦੇ। ਉਹ ਸਿਰਾ ਪੰਜਾਬ ਦੇ ਲਾਤਾ, ਉਸ ਆਜ਼ਾਦੀ ਦੀ ਲੜਾਈ ਦੇ ਅੰਦਰ ਸਾਰੇ ਕ੍ਰਾਂਤੀਕਾਰੀ ਇੱਥੋਂ ਪੈਦਾ ਹੋਏ। ਅੱਜ ਅਜੇ ਉਹਨੂੰ ਮੇਰੇ ਖਿਆਲ ਆਪਾਂ ਕ੍ਰਾਸ ਤਾਂ ਨਹੀਂ ਕੀਤਾ, ਪਰ ਪੰਜਾਬ ਉਸ ਕੰਮ ਪਾਸੇ ਚੱਲ ਪਿਆ ਜੋ ਹਾਲਾਤ ਬੰਗਾਲ ਦੇ ਅੰਦਰ ਹੋ ਰਹੇ ਸਨ। ਵੈਸਟ ਬੰਗਾਲ ਦੀ ਜਿਹੜੀ ਪੋਲਿਟਿਕਸ ਇਸ ਕਿਸਮ ਦੀ ਹੈ, ਬੰਬ ਸਿੱਟ ਕੇ, ਜਿਹਨੂੰ ਸਾਡੇ ਵਾਲੇ ਮੇਰੇ ਖਿਆਲ ਛੋਟੇ ਡੀਸੀਪੀ ਸੀ ਜਾਂ ਏਸੀਪੀ ਸਾਹਿਬ ਰਾਤ ਕਹਿ ਰਹੇ ਸੀ, ਇਸ ਬੰਬ ਨਾਲ ਕੋਈ ਮਰਦਾ ਨਹੀਂ ਜੀ। ਕਹਿੰਦੇ ਆ ਬੇਸਿਕਲੀ ਇਨਸੈਂਡਰੀ ਟਾਈਪ ਬਲਾਸਟ ਹੈ ਜੀ, ਇਹਦੇ ਵਿੱਚ ਸ਼ਰਾਪਨਲ ਨਹੀਂ ਹੁੰਦੇ, ਇਸ ਕਰਕੇ ਸ਼ਾਇਦ ਕਿਸੇ ਤੇ ਕੋਈ ਜਾਨ ਮਾਲ ਜਾਂਦੀ। ਬਹੁਤ ਅੱਛੇ, ਸ਼ਾਬਾਸ਼, ਤੁਹਾਡਾ ਆ ਜਿਹੜਾ ਐਟੀਟਿਊਡ ਹੈ ਪੰਜਾਬ ਪੁਲਿਸ ਦਾ, ਵਧਾਈ ਹੋਵੇ। ਤੇ ਮੈਂ ਤਾਂ ਵਧਾਈ ਤਾਂ ਡੀਜੀਪੀ ਸਾਹਿਬ ਨੂੰ ਵੀ ਦੇਣਾ ਚਾਹੂੰਗਾ ਵੀ ਡੀਜੀਪੀ ਸਾਹਿਬ ਨੂੰ ਅੱਜ ਪੁਲਿਸ ਡੀਜੀਪੀ ਮੰਨਣ ਤਾਂ ਲੱਗੀ, whether it by delayed effect। ਕਿੰਨੇ ਵਜੇ ਟੈਲੀਫੋਨ ਆ ਰਿਹਾ ਕਾਲੀਆ ਸਾਹਿਬ ਤੁਹਾਡੇ ਕੋਲ?
ਮੈਨੂੰ ਆਇਆ ਕੋਈ 4 ਵਜੇ ਆਇਆ।
4, 1 ਵਜੇ, 4 ਵਜੇ। 4 ਵਜੇ ਫੋਨ ਆਇਆ ਕਿ ਜੀ ਸੀਪੀ ਮੈਡਮ ਆ ਰਹੇ ਆ ਤੁਹਾਡੇ ਕੋਲ। ਤੇ ਸੀਪੀ ਮੈਡਮ ਡੇਢ ਘੰਟੇ ਬਾਅਦ, and whereas CP herself, she had spoken after she had not answered his call. ਕਾਲ ਨਹੀਂ ਚੱਕੀ, ਮੈਂ ਤਾਂ ਬਿਜ਼ੀ ਸੀ ਕਿਤੇ। ਉਹਨਾਂ ਦੇ ਘਰੇ ਉਹਨਾਂ ਦਾ ਸਟਾਫ ਦੱਸ ਰਿਹਾ ਵੀ ਸਾਨੂੰ ਧਮਾਕੇ ਦੀ ਆਵਾਜ਼ ਸਾਨੂੰ ਸੁਣ ਗਈ ਸੀ। ਉਹ ਨਹੀਂ ਆਏ। ਉਹਦੇ ਬਾਅਦ ਉਹਨਾਂ ਨੇ ਫੋਨ ਕਰਕੇ ਕਿਹਾ, ਮੈਂ ਤਾਂ ਦੌਰੇ ਤੇ ਸੀ, ਇਸ ਕਰਕੇ ਫੋਨ ਨਹੀਂ ਚੱਕ ਸਕੀ, ਤੇ but she never showed up. ਸਵੇਰੇ 5:15 ਵਜੇ ਉੱਥੇ ਪਹੁੰਚੇ ਹੈ। ਮੈਂ ਵਧਾਈ ਦੇਵਾਂਗਾ ਕਿਉਂਕਿ ਹੋ ਕੀ ਰਿਹਾ ਹੈ, everybody has been reduced to basically puppets.